ਖੇਲੇ ਦਾ ਪਹਿਲੀ ਤੇ ਕੁਝ ਨਾ ਕੁਝ ਹੋਊ ਜ਼ਰੂਰ। ਏ ਬੱਲੇ ਬੱਲੇ ਬੱਲੇ, ਸਟੀਲ ਬੋਡੀ ਖੇਡ ਕ੍ਰਿਕਟ ਦੀ ਵੀ ਨਾਗਲੇ ਵਾਲਿਆ ਕ੍ਰਿਕਟ ਵਿੱਚੋਂ ਸਟੀਲ ਬੋਡੀ ਦਾ ਮਿਲਿਆ ਖਿਤਾਬ।
ਪਾਸੇ ਦੁਨੀਆ ਸਟੀਲ ਬਾਡੀ ਕਹਿੰਦੀ ਹੈ, ਵੱਡੀ ਵੱਡੀ ਵਿਕਟ ਜਿਹੜੀ ਮੋੜ ਦਿੱਤੀ ਹੈ ਮੇਰੇ ਵੀਰ।
ਬਲੈਕੀ ਬੈਟ ਦੇ ਨਾਲ।
ਇਹ ਆ ਕਹਿੰਦੇ ਗਿੱਦੜਬਾਹੇ ਵਾਲਾ
ਜਿੱਤੇ ਭਾਈ ਕਾਹਨ ਸਿੰਘ ਜੀ ਨਾਭਾ ਹੋਰਾਂ ਦਾ ਪਿੰਡ ਹੈ ਪਿੱਥੋਂ। ਏ ਆਓ ਮੋੜ ਦਿੱਤਾ ਇੱਕ ਹੋਰ ਤੇ ਦੋ ਵੱਡੀਆਂ ਬੇਟਾਂ ਦਾ
ਮੁੰਡਾ ਫੇਰ ਗਿੱਦੜਬਾਹੇ ਵਾਲਾ। ਆਓ ਪੈਂਦੀ ਵਾਲ ਤੇ ਸਿਰੇ ਦੀ ਵਾਲ, ਇੱਕ ਹੋਰ ਵਾਲ ਹੈ, ਪਰ ਦੂਜੇ ਪਾਸੇ ਰਾਮਪੁਰ ਮੰਡੀ ਵਾਲਾ ਮੇਰੇ ਵੀਰੋ। ਆਓ ਕਰਦਾ ਟਰਾਈ ਤੇ ਬਾਲ ਕਹਿੰਦੇ ਸਿਰੇ ਦੀ ਪਾ ਦਿੱਤੀ ਫਰੀਦਕੋਟ ਵਾਲਾ। ਆਓ ਪੈਂਦੀ ਵਾਲ, ਆਓ ਸਾਹਮਣੇ ਬੱਲੇ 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 ਬੱਲੇ। ਆਓ ਸਾਹਮਣੇ ਕਹਿੰਦੇ ਜੱਗਾ ਹੈ।
ਆਸ ਦੇ ਵਿੱਚ ਵੀ ਵੱਡਾ ਕ੍ਰਿਕਟ ਕੱਪ ਹੋਣਾ ਹੈ। ਘੱਗੇ ਦਾ ਇਲਾਕਾ ਹੈ, ਪਰ ਜੱਗਾ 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 ਹੋਈ ਪਈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ। ਚਿੱਟੀ ਮੇਰੇ ਵੀਰੋ, ਇਹ ਵੀ ਚੱਕ ਮੈਕ ਤੇ ਕਰਦੇ ਗੱਲ ਚੋਬਰਾ।
ਬੜਾ ਤਗੜਾ ਮੈਚ ਜਿਹੜਾ ਖੇਡਿਆ ਜਾ ਰਿਹਾ ਮੇਰੇ ਵੀਰੋ। ਮੁੰਡਾ ਕਹਿੰਦੇ
ਪਾਉਂਦਾ ਕੋਟਕਪੂਰੇ ਦੇ ਇਲਾਕੇ ਦਾ ਅੰਬਰ ਜਿਉਣ ਵਾਲੀ ਆ, ਦੂਜੇ ਪਾਸੇ ਕਾਕਾ। ਇੰਨਾ ਟਾਈਮ ਆ ਖੜਾ ਤੇ ਗੱਲਾਂ ਪਰ ਤਿਆਰ ਹੈ। ਘਰਾਚੋਂ ਦੇ ਸਾਰੇ ਮੁੰਡਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਇਹਨਾਂ ਨੇ ਵੱਡੀ ਮਿਹਨਤ ਕੀਤੀ ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਦੇ ਲਈ। ਮੋਰ ਚੋਰ ਟਕਰਾਉਂਦਾ ਮੇਲਾ ਕਹਿੰਦੇ ਘਰਾਚੋਂ ਦਾ ਨਜ਼ਾਰਾ ਪੂਰਾ ਆਉਂਦਾ ਮੇਰੇ ਵੀਰੋ। ਆਓ ਖੇਡਿਆ ਸ਼ਾਟ ਤੇ ਰਣਸ਼ੇ
ਓਏ ਫੇਰ ਫੇਰ ਗੱਲ ਟਿਕਾਣੇ ਐ ਪੈਂਦੀ ਵਾਰ। ਆਓ ਬੱਲੇ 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 ਬੱਲੇ, ਜਸ਼ਨ ਹੈ ਗਿੱਦੜਬਾਹੇ ਵਾਲਾ ਮੇਰੇ ਵੀਰੋ। ਪਰ ਸੋਹਣਾ ਆਪਣਾ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ, ਦੁਨੀਆ ਦੇ ਕਹਿੰਦੇ ਚੋਟੀ ਦੇ ਮੱਲ ਜਿਹੜੇ ਪੁੱਜੇ ਹੋਏ ਆ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਅਗਲੀ ਬਾਲ ਆਓ ਸਿਰੇ ਦੀ ਪਾ ਦਿੱਤੀ ਹੈ।
ਗੱਲ ਟਿਕਾਣੇ ਲੱਗ ਜਾਣੀ ਹੈ। ਲੇਲ ਕਲਾਂ ਪਿੰਡ ਵਾਲਾ ਤਾਰੀ ਵੀ ਪੁੱਜਿਆ ਹੋਇਆ ਹੈ। ਪਖੋਰੇ ਵਾਲੇ ਅਮਨੇ ਦਾ ਵੀ ਧੰਨਵਾਦ ਹੈ। ਬੰਤ ਪਹਿਲਵਾਨ ਦਾ ਪਿੰਡ ਹੈ ਮੇਰੇ ਵੀਰੋ। ਆਰ ਘਰੇ ਕਦੇ
ਜੱਟ ਨਹੀਂ ਉਹ ਜੰਮਦੇ ਐਨ ਗੱਲਾਂ ਕਹਿੰਦੇ ਵੱਡੀਆਂ ਮੇਰੇ ਵੀਰੋ। ਦੁਨੀਆ ਉਸਤਾਦ ਕਹਿੰਦੀ ਹੈ ਨਾਗਲਾ ਪਿੰਡ
ਪਈ ਹੈ, ਪਰ ਮੇਰੀ ਬੇਨਤੀ ਹੈ ਧੌਲੇ ਦਾ ਇੱਕ ਪਲੇਅਰ ਹੋਰ ਲੈ ਵਾਲੇ ਵੀਰ ਕੋਲੇ ਆ ਜੇ। ਜੇ ਕੀਪਰ ਦਾ ਕੈਚ ਵਧੀਆ ਲੱਗਿਆ ਮਾਰ ਜਾਣਾ। ਦੁਨੀਆ ਕਹਿੰਦੀ ਹੈ ਵੀ ਸਵਾਦ ਫੇਰ ਆ ਜੇ, ਪਰ ਗਿੱਦੜਾ ਬਾਏ ਵਾਲਾ ਨਹੀਂ ਮੰਨਦਾ। ਆਓ ਕਹਿੰਦਾ ਵੀ ਅੱਜ ਐਨ ਵਾਲੇ ਢੋਲੇ ਦਾ ਜਗਤਾਰ ਰਹੇ ਗਰਾਊਂਡਾਂ ਗਰਾਊਂਡ ਦੇ ਵਿੱਚ ਬਾਲ ਪੁੱਜਦੀ ਕਰ ਦਿੱਤੀ ਜਾਵੇ, ਪ੍ਰਬੰਧਕਾਂ ਨੂੰ ਬੇਨਤੀ ਹੈ। ਪਰ ਇਹ ਕਹਿੰਦੇ
ਭਲੇ ਗਿੱਦੜਬਾਹੇ ਵਾਲਾ ਜਸ਼ਨ ਕਹਿੰਦੀ ਹੈ ਪੈਂਦੀ ਵਾਲ। ਆਓ ਬੱਲੇ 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 ਬੱਲੇ। ਆਓ ਮੋੜ ਦਾ ਗਿੱਦੜਬਾਹੇ ਵਾਲਾ ਬਾਈ, ਜਿਹੜੇ ਜਿਹੜੇ ਬਲੈਕ ਸ਼ੁਰੂ ਰੱਖਾਂਗੇ, ਬੇਨਤੀ ਹੈ।
ਆ ਐਕਸ਼ਨ ਭੂਚੋ ਵਾਲਾ। ਹਾਂਜੀ,
ਆਓ ਸਾਹਮਣੇ ਪੈਂਦੀ ਬਾਲ, ਅੰਬਰ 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 ਅੰਬਰ। ਆਓ ਕਮਾਲ,
ਆਓ ਆਹ ਦੂਜੇ ਪਾਸੇ ਸੁੱਖੀ ਧੌਲੇ ਵਾਲਾ। ਇਹ ਬੱਲੇ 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 ਬੱਲੇ, ਆਓ ਖੇਡਿਆ ਹੋਇਆ ਸ਼ਾਟ ਹੈ ਔਰ ਟੱਕਰ ਸਿਰੇ ਦੀ ਹੈ। ਛੀਨੀ ਵਾਲੀ ਅਮਨੇ ਦੇ ਨਾਲ ਯਾਰੀ ਹੈ ਔਰ ਹੁੰਦੀ
ਤਾਰ ਹੈ ਤੇ ਨਾਲ ਸਾਹਮਣੇ ਬੱਲੇ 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 ਬੱਲੇ, ਰਨ ਚਾਰ ਦੇ ਜਿਹੜੇ ਵਾਧੇ ਹੋ ਗਏ ਐ। ਆਓ ਕਮਾਲ ਜਿਹੜੀ ਹੋ ਗਈ ਹੈ। ਪੈਂਦੀ ਬਾਲ, ਬੱਲੇ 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 ਬੱਲੇ, ਇਹ ਆ ਲੱਕੀ ਮੇਰੇ ਮਿੱਤਰ। ਕਹਿੰਦੇ ਅਗਲੀ ਬਾਲ ਮੁੰਡਾ ਫੇਰ ਪਾਉਣ ਦੇ ਲਈ ਤਿਆਰ ਹੈ। ਆਓ ਸਿਰੇ ਦੀ ਬਾਲ, ਵੱਡੀ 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 ਵਿਕਟ ਜਿਹੜੀ ਮੋੜ ਦਿੱਤੀ।
ਰਨ ਬੈਟ ਦੇ ਨਾਲ ਘੱਟ ਆਏ ਹੈ। ਸਾਹਮਣੇ ਬਾਲ ਫੇਰ, ਇਹ ਬੱਲੇ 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 ਬੱਲੇ,
ਆਓ ਸਾਹਮਣੇ ਬੱਲੇ ਬੱਲੇ ਜਿਹੜੀ ਕਰਵਾ ਦਿੱਤੀ ਹੈ ਮੇਰੇ ਵੀਰ।
ਜਿੱਤ ਦਾ ਰੌਲਾ, ਸਾਰਾ ਜਿੱਤ ਦਾ ਰੌਲਾ ਮੇਰੇ ਵੀਰੋ। ਏ ਆਓ ਬੱਲੇ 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 ਨਾ ਬੱਲੇ ਬੱਲੇ, ਦੋ ਅੱਖਾਂ ਦੀ ਹੈ, ਕਰਵਾਉਣੀ ਔਖੀ ਹੈ। ਪਹਿਲਾ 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 ਪਹਿਲੀ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਲੱਗਦਾ ਜ਼ੋਰ। ਦੂਜਾ ਦੂਜਾ
ਦੂਜਾ ਹੈ। ਆਓ ਸ਼ੇਰੂ, ਸ਼ੇਰੂ ਤੇ ਆਓ ਪੈਂਦੀ ਬਾਲ, ਪਰ ਸਾਹਮਣੇ
ਹੁਣ ਮੈਂ ਰਵੀ ਸ਼ੀਰਾ ਕਰ ਗੱਲ ਗੱਭਰੂ ਹੈ।
ਆਓ ਸਾਹਮਣੇ, ਆਓ ਬੱਲੇ ਬੱਲੇ,
ਹੁਣ ਬਾਲ ਹੈ, ਇੱਕ ਬਾਲ ਛੇ ਹੈ, ਇੱਕ ਬਾਲ ਛੇ ਹੈ ਤੇ ਮੈਚ ਜਿੱਤ ਗਈ ਧੌਲਾ।
ਜਿੱਤ ਗਈ ਬਈ ਧੌਲਾ।